ਪਰ ਅੱਜ ਕਿਸਾਨ ਦੁਖੀ ਬਹੁਤ ਆ, ਸੜਕਾਂ ਤੇ ਬੈਠੇ ਆ। ਤੁਹਾਡੇ ਗੁਆਂਢ ਵਿੱਚ ਹੀ ਉਹ ਦੇਖਿਆ ਤੁਸੀਂ ਕਿ ਸ਼ੰਭੂ ਬਾਰਡਰ ਦੇ ਉੱਤੇ ਕਿਸ ਢੰਗ ਨਾਲ ਲੋਕ ਤਸ਼ੱਦਦ ਸਹਿ ਰਹੇ ਆ। ਕਹਿੰਦੇ ਕਿ ਹਰਿਆਣੇ ਦਾ ਪ੍ਰਸ਼ਾਸਨ ਦੀ ਕਿਵੇਂ ਜੁਰਤ ਪੈ ਗਈ ਕਿ aam aadmi party ਦੀ ਸਰਕਾਰ ਦੇ ਹੁੰਦਿਆਂ ਪੰਜਾਬ 'ਚ ਉਹ ਡਰੋਨ ਨਾਲ ਇੱਧਰ ਗੋਲੇ ਸਿੱਟ ਜਾਣ।
ਖੱਟਰ ਸਾਹਿਬ ਨੂੰ ਜ਼ਰੂਰ ਬੇਨਤੀ ਕਰਨਾ ਚਾਹੁੰਦਾ, ਜੇ ਤੁਸੀਂ ਇਹੋ ਜਿਹੇ ਕੰਮ ਕਰੋਗੇ ਤਾਂ ਪੰਜਾਬ ਦੀ ਸਰਕਾਰ ਦੇ ਰਸਤੇ, ਪੰਜਾਬ ਦੀਆਂ ਸੜਕਾਂ, ਜੇ ਤੁਸੀਂ ਸਾਡੀਆਂ ਸੜਕਾਂ ਹੀ ਤੋੜਨੀਆਂ ਨੇ, ਸਾਡੇ ਪੰਜਾਬ ਦੇ ਹਾਲਾਤ ਹੀ ਖਰਾਬ ਕਰਨੇ ਨੇ, ਆਉਣ ਵਾਲੇ ਟਾਈਮ 'ਚ ਤੁਹਾਡੇ ਵਾਸਤੇ ਸੜਕਾਂ ਬੰਦ ਹੋਣਗੀਆਂ। ਹਰਿਆਣਾ ਸਰਕਾਰ ਦੇ CM Khattar ਸਾਹਿਬ ਨੂੰ ਇਹ ਕਹਿਣਾ ਚਾਹੁੰਦਾ, ਦਿੱਲੀ ਕਿਸਾਨ ਜਾ ਰਿਹਾ, ਸੜਕਾਂ ਤੂੰ ਮੇਰੇ ਹਲਕਿਆਂ ਦੀ ਤੁੜਵਾ ਰਿਹਾ। ਅੱਜ ਡੇਰਾਬੱਸੀ ਸੜਕ ਹਲਕੇ ਦੀ ਸੜਕਾਂ ਦਾ ਹਾਲਾਤ ਦੇਖ ਲਓ, ਸਾਰੀ ਹਰਿਆਣਾ ਰੋਡਵੇਜ ਉੱਥੋਂ, ਓਵਰਲੋਡ ਟਰੱਕ ਉੱਥੋਂ, ਫਿਰ ਲੋਕ ਕਹਿੰਦੇ ਨੇ ਬਰਵਾਲਾ ਰੋਡ, ਬਰਵਾਲਾ ਰੋਡ ਦੇ ਉੱਪਰ 4 ਵਾਰ ਅਸੀਂ ਉਹਦੀ ਰਿਪੇਅਰ ਕਰਾ ਚੁੱਕੇ ਹਾਂ। ਹੈਵੀ ਟ੍ਰੈਫਿਕ ਲੋਡ ਹੋਣ ਕਰਕੇ ਮੇਰੇ ਹਲਕੇ ਦਾ ਛੋਟੇ ਬਹੁਤ ਬੁਰਾ ਹਾਲ ਕੀਤਾ ਪਿਆ, 3 ਵਾਰ ਸੜਕਾਂ ਦੀ ਰਿਪੇਅਰ ਕਰਨ ਦੇ ਬਾਵਜੂਦ। ਤੁਸੀਂ ਕਿਸਾਨਾਂ ਦੇ ਅੰਦੋਲਨ ਨੂੰ ਜਾਣਦੇ ਹੋ, ਦਿੱਲੀ ਜਦ ਕਿਸਾਨ ਜਾਂਦਾ ਕਿਉਂ ਰੋਕਦੇ ਉਹਨੂੰ? ਹਸਪੀਟਲ ਦੇ ਵਿੱਚ ਡਾਕਟਰਾਂ ਦੀ, ਮਿਨਿਸਟਰ ਸਾਹਿਬਾਨ ਦੀ ਡਿਊਟੀਆਂ ਲਾਈਆਂ, ਸਾਡੇ ਲੋਕਾਂ ਦੀਆਂ ਡਿਊਟੀਆਂ ਲਾਈਆਂ। ਅੱਜ ਵੀ ਮਾਨ ਸਾਹਿਬ ਨੇ ਇਹੀ ਲੋਕਾਂ ਨੂੰ ਬਿਆਨ ਦਿੱਤਾ ਸੀ ਤੁਹਾਡੇ ਚੈਨਲ ਦੇ ਥਰੂ ਕਿ ਮੈਂ ਕਿਸਾਨ ਪੁੱਤ ਹਾਂ, ਕਿਸਾਨਾਂ ਦਾ ਹਿਤੈਸ਼ੀ ਹਾਂ।
ਤੁਹਾਡੇ ਹਲਕੇ ਦੇ ਵਿੱਚ ਨਜਾਇਜ਼ ਕਬਜ਼ੇ ਵਾਲੀ ਜ਼ਮੀਨ ਕਹਿ ਲਓ, ਗੋਲਡਨ ਫੋਰੈਸਟ ਵਾਲੀ ਜ਼ਮੀਨ ਵਾਲਾ ਮਸਲਾ ਆ ਗਿਆ। ਕਹਿੰਦੇ ਕਿ ਸਰਕਾਰ ਨੇ ਤਾਂ ਹੁਕਮ ਦੇ ਦਿੱਤੇ, ਪਰ ਜ਼ਿਲ੍ਹਾ ਪ੍ਰਸ਼ਾਸਨ ਬੜਾ ਅੜਮਨ ਹੈ, ਮੰਨਦਾ ਹੀ ਨਹੀਂ ਸਰਕਾਰ ਦੇ ਹੁਕਮ।
MLA ਬਣਨ ਤੋਂ ਬਾਅਦ 3 ਮਹੀਨੇ ਬਾਅਦ ਹੀ ਸਰਕਾਰ ਦੇ ਧਿਆਨ 'ਚ, ਮੌਜੂਦਾ ਮੰਤਰੀ ਦੇ ਧਿਆਨ 'ਚ ਲਿਆਤਾ ਸੀ ਵੀ ਉੱਥੇ ਗੋਲਡਨ ਫੋਰੈਸਟ ਦੀ ਪੋਜੀਸ਼ਨ ਆ ਹੈ। ਸਰਕਾਰ ਉਸ ਕਾਰਗੁਜ਼ਾਰੀ 'ਚ ਲੱਗੀ ਹੋਈ ਹੈ, ਉਹ ਜਲਦੀ ਸਾਰਾ ਕੁਝ ਹੋ ਪਾਏਗਾ।
ਸਰਕਾਰ ਨੇ ਤਾਂ ਹੁਕਮ ਦੇ ਦਿੱਤਾ ਕਿ ਜ਼ਮੀਨ ਤੋਂ ਕਬਜ਼ਾ ਛੱਡਣਾ ਚਾਹੀਦਾ, ਪਰ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ, ਚਾਹੇ ਉਹ ਡਿਪਟੀ ਕਮਿਸ਼ਨਰ ਸਨ ਜਾਂ ਸਥਾਨਕ SDM, ਕਹਿੰਦੇ ਉਹਨਾਂ ਨੇ ਅੱਗੇ ਨਹੀਂ ਕੁਛ ਕੀ ਅਮਲੀ ਰੂਪ 'ਚ ਕੀਤਾ।
ਮੁੱਖ ਮੰਤਰੀ ਸਾਹਿਬ ਤਾਂ ਖੁਦ ਇਸ ਚੀਜ਼ ਦੇ ਪਿੱਛੇ ਲੱਗੇ ਹੋਏ ਨੇ। ਪੰਜਾਬ 'ਚ ਸੈਂਕੜੇ ਏਕੜ ਜ਼ਮੀਨਾਂ ਜਿਹੜੀਆਂ ਛੁਡਾਈਆਂ ਵੀ ਗਈਆਂ ਨੇ। ਜਿਹੜੀ ਤੁਸੀਂ ਗੋਲਡਨ ਫੋਰੈਸਟ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਫੇਰ ਦੁਬਾਰਾ ਹੀ ਰਿਪੀਟ ਕਰਦਾ ਕਿ ਮੈਂ ਤਾਂ MLA ਬਣਨ ਤੋਂ 3 ਮਹੀਨੇ ਬਾਅਦ ਹੀ ਸਰਕਾਰ ਦੇ ਧਿਆਨ 'ਚ ਔਰ ਮੰਤਰੀ ਸਾਹਿਬ ਦੇ ਧਿਆਨ 'ਚ ਲਿਆ ਦਿੱਤਾ ਸੀਗਾ।
ਫਿਰ ਡਿਪਟੀ ਕਮਿਸ਼ਨਰ ਜਾਂ SDM ਜੇਕਰ ਰੋਕਣਗੇ ਕੰਮ ਨੂੰ, ਬਦਨਾਮੀ ਤੇ ਆਖਰਕਾਰ ਸਰਕਾਰ ਦੀ ਹੋਣੀ।
ਉਹ ਸਰਕਾਰ ਦੋਖੀ ਹੋ ਸਕਦੇ ਨੇ, ਸਰਕਾਰ ਦੇ ਖਿਲਾਫ ਹੋ ਸਕਦੇ ਨੇ, ਸਰਕਾਰ ਦੇ ਖਿਲਾਫ ਉਹ ਪ੍ਰਚਾਰ ਕਰਦੇ ਨੇ। ਤੇ ਦੂਜੇ ਮਹੀਨੇ ਹੀ ਆਪਕੀ sarkar aapke dwar ਆਪਣੇ ਹਲਕੇ 'ਚ ਕੈਂਪ ਲਾਣੇ ਸ਼ੁਰੂ ਕੀਤੇ ਸੀ।
ਮੰਤਰੀ ਸਾਹਿਬ ਦੀ ਨਜ਼ਰ 'ਚ ਸੀ ਤੁਹਾਡਾ ਰਿਪੋਰਟ ਕਾਰਡ ਵੀ ਇਹ ਤਾਂ ਪਹਿਲਾਂ ਹੀ ਇਹ ਕੰਮ ਕਰਦੇ ਆ, ਇੱਥੋਂ ਹੀ ਕਰ ਲਓ ਸ਼ੁਰੂ।
ਮੁੱਖ ਮੰਤਰੀ ਸਾਹਿਬ ਨੇ ਮੈਨੂੰ ਜ਼ਰੂਰ ਇਹ ਕਿਹਾ ਸੀਗਾ ਕਿ ਯਾਰ ਚੰਡੀਗੜ੍ਹ ਦੇ ਨੇੜੇ ਸਭ ਤੋਂ ਵਧੀਆ ਹਲਕਾ ਤੇ ਆਪਕੀ sarkar aapke dwar ਇਹ ਜਿਹੜਾ ਕੈਂਪ ਹੈ ਇਹਨੂੰ ਲਾਓ ਤੇ ਇਹਦੀ ਜਾਣਕਾਰੀ ਮੈਨੂੰ ਦਿਓ।
ਕੁੜੀਆਂ ਮਿਲਦੀਆਂ ਆ ਕੇ, ਉਹ ਕਹਿੰਦੀਆਂ ਵੀ ਸਾਡੀ ਮਜਬੂਰੀ ਹੈ ਕਿ ਸਾਡਾ ਜਿਹੜਾ ਫਿਜ਼ੀਕਲ ਟੈਸਟ ਇਸ ਤਰ੍ਹਾਂ ਦਾ ਸੀ, ਕੁੜੀ ਸਿਲੈਕਟ ਹੀ ਨਹੀਂ ਹੋ ਸਕੀ। ਉਹ ਹਜੇ ਵੀ ਫੋਨ ਕਰ ਕਰਕੇ ਮੀਡੀਆ ਨੂੰ, ਹੋਰਨਾਂ ਨੂੰ ਕਹੀ ਜਾਂਦੇ ਆ ਕਿ ਸਾਡੀ CM ਸਾਹਿਬ ਨੂੰ ਕਹਿੰਦੇ ਵੀ ਅਸੀਂ ਖੁਸ਼ਕਿਸਮਤ ਆ ਤੁਹਾਡੇ ਵਾਂਗ ਕਿ ਸਾਨੂੰ ਉਹ ਮੌਕੇ ਤੇ ਮਿਲੇ, ਸਾਨੂੰ ਭਰੋਸਾ ਦਿੱਤਾ, ਪਰ ਗੱਲ ਹਾਲੇ ਨਹੀਂ ਬਣੀ ਕਹਿੰਦੇ।
ਛੋਟੇ ਵੀਰ ਮਾਨ ਸਾਹਿਬ ਦੇ ਸਭ ਕੁਝ ਧਿਆਨ 'ਚ ਹੈ। ਯਾਰ ਕਦੀ ਇਹੋ ਜਿਹਾ ਮੁੱਖ ਮੰਤਰੀ ਦੇਖਿਆ? ਇੱਕ ਮੇਰੇ ਹਲਕੇ ਦੇ ਬੱਚੇ ਦੀਆਂ ਦੋਵੇਂ ਬਾਜੂ ਕੱਟੇ ਸੀ, ਕਿਵੇਂ ਜੱਫੀ ਪਾ ਕੇ ਤੇ CM ਸਾਹਿਬ ਭਾਵੁਕ ਹੋਏ। ਕਿਸਾਨ ਮਿਲੇ, ਮਜ਼ਦੂਰ ਮਿਲੇ, ਟਰਾਂਸਪੋਰਟਰ ਮਿਲੇ, ਵਪਾਰੀ ਮਿਲੇ। ਉਹ ਯਾਰ ਇਹੋ ਜਿਹਾ ਛੋਟੇ ਵੀਰ ਮੁੱਖ ਮੰਤਰੀ ਕਿਤੇ ਮਿਲਦਾ? ਇਹਨਾਂ 5 ਸਾਲ ਪਹਿਲਾਂ ਦੇਖ ਲਓ, ਕੈਪਟਨ ਸਾਹਿਬ ਦੇ ਟਾਈਮ ਦੇਖ ਲਓ, ਮੇਰਾ ਖਿਆਲ 5 ਸਾਲ 'ਚ ਇੱਕ ਵਾਰੀ ਵੀ ਆਪਣੇ MLA ਨਹੀਂ ਸੀ ਮਿਲਦਾ।
ਮੈਂ ਖੁਸ਼ਕਿਸਮਤ ਹਾਂ, ਮੈਂ ਤਕਰੀਬਨ ਦੂਜੇ ਦਿਨ, ਇੱਕ ਦੋ ਦਿਨਾਂ ਬਾਅਦ ਆਪਣੇ ਸੀਐਮ ਨੂੰ ਮਿਲਣਾ। ਸੱਚਮੁੱਚ ਯਾਰ ਰੌਂਗਟੇ ਖੜੇ ਹੁੰਦੇ ਨੇ ਛੋਟੇ ਵੀਰ ਦੇਖ ਕੇ। ਇਹ ਪੰਜਾਬੀ ਪੁੱਤ ਹੈ ਨਾ ਜਿਹੜਾ, ਦਰਿਆ ਦਿਲ ਇਨਸਾਨ ਹੈ। ਪਰਮਾਤਮਾ ਕਰੇ ਸੀਐਮ ਸਾਹਿਬ ਦੀ ਲੰਬੀ ਉਮਰ ਹੋਏ, ਇਸ ਤਰ੍ਹਾਂ ਪੰਜਾਬ ਦੀ ਰਹਿਨਮਾਈ ਕਰਦੇ ਰਹਿਣ।
ਹਲਕਾ ਡੇਰਾਬੱਸੀ ਤੋਂ aam aadmi party ਦੇ ਵਿਧਾਇਕ ਸਾਡੇ ਨਾਲ ਨੇ ਕੁਲਜੀਤ ਸਿੰਘ ਰੰਧਾਵਾ। ਇਹਨਾਂ ਦੇ ਹਲਕੇ ਤੋਂ ਹੀ ਸੀਐਮ ਮਾਨ ਸਾਹਿਬ ਖੁਦ ਜਾਂਦੇ ਆ, ਉੱਥੇ ਸ਼ੁਰੂਆਤ ਕਰਦੇ ਨੇ, ਕਿਉਂਕਿ ਘਰ ਘਰ ਸਕੀਮਾਂ ਪਹੁੰਚਾਉਣੀਆਂ, ਘਰ ਘਰ ਜਿਹੜਾ ਸਰਕਾਰ ਦੇ ਕੰਮਾਂ ਨੂੰ ਲੈ ਕੇ ਜਾਣਾ, ਉਸ ਦੀ ਸ਼ੁਰੂਆਤ ਉੱਥੋਂ ਹੋਈ। ਤੇ ਉੱਥੇ ਦੋ ਕੁੜੀਆਂ ਵੀ ਮੁੱਖ ਮੰਤਰੀ ਦੇ ਨਾਲ ਮਿਲਦੀਆਂ ਨੇ ਔਰ ਉਸ ਦੇ ਵਿੱਚ ਦੱਸਦੀਆਂ ਨੇ ਕੁੜੀਆਂ ਆਪਣੀ ਹੱਡ ਬੀਤੀ ਕਿ ਸਾਡੀ ਭਰਤੀ ਮੁਕੰਮਲ ਕਿਉਂ ਨਹੀਂ ਹੋ ਸਕੀ ਜਾਂ ਅਸੀਂ ਸਿਲੈਕਟ ਕਿਉਂ ਨਹੀਂ ਹੋ ਸਕੀਆਂ, ਕਿਉਂਕਿ ਫਾਇਰ ਵਰਕਰ ਸੀ ਜਿਹੜੇ, ਉਸ ਦੇ ਵਿੱਚ ਕੁੜੀਆਂ ਦੇ ਲਈ ਸ਼ਰਤਾਂ ਐਸੀਆਂ ਸੀ, ਤੇ ਉਹ ਵੀ ਗੱਲ ਕਰਾਂਗੇ। ਐਮਐਲਏ ਸਾਹਿਬ, ਹਲਕਾ ਡੇਰਾਬੱਸੀ ਦੀ ਗੱਲ ਕਰੀਏ, ਬਹੁਤ ਗੱਲਾਂ ਨੇ ਜਿਹੜੀਆਂ, ਕਿਉਂਕਿ ਗੁਆਂਢ 'ਚ ਪੈਂਦਾ ਵਿਧਾਨ ਸਭਾ ਦੇ, ਤੇ ਚਰਚਾ ਜਦੋਂ ਹੁੰਦੀ ਹੈ ਤੇ ਸਵਾਲ ਹੁੰਦੇ ਆ ਕਿ ਸਰਕਾਰ ਕੀ ਕਰਦੀ ਹੈ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂ ਤੁਹਾਡੇ ਹਲਕੇ ਦੇ ਵਿੱਚ ਨਜਾਇਜ਼ ਕਬਜ਼ੇ ਵਾਲੀ ਜ਼ਮੀਨ ਕਹਿ ਲਓ ਜਾਂ ਉਹਦੇ ਕਬਜ਼ੇ ਛੁਡਾਉਣ ਵਾਲੀ, ਹਾਲਾਂਕਿ ਇਲਜ਼ਾਮ ਪਿਛਲਿਆਂ ਤੇ ਲੱਗਦੇ ਰਹੇ ਕਿ ਕਬਜ਼ਾ ਉਹਨਾਂ ਨੇ ਵੀ ਕੀਤਾ, ਫਿਰ ਗੋਲਡਨ ਫੋਰੈਸਟ ਵਾਲੀ ਜ਼ਮੀਨ ਵਾਲਾ ਮਸਲਾ ਆ ਗਿਆ। ਕਹਿੰਦੇ ਕਿ ਸਰਕਾਰ ਨੇ ਤਾਂ ਹੁਕਮ ਦੇ ਦਿੱਤੇ ਪਰ ਜ਼ਿਲ੍ਹਾ ਪ੍ਰਸ਼ਾਸਨ ਬੜਾ ਅੜਮਨ ਹੈ, ਮੰਨਦਾ ਹੀ ਨਹੀਂ ਸਰਕਾਰ ਦੇ ਹੁਕਮ, ਕਬਜ਼ੇ ਕਿਉਂ ਨਹੀਂ ਛੁਡਾਉਂਦਾ? ਉਹ ਪੂਰਾ ਵੇਰਵਾ ਕਿੱਥੇ ਤੱਕ ਪੁੱਜੀ ਗੱਲ?
ਛੋਟੇ ਵੀਰ, ਬਹੁਤ ਵਧੀਆ, ਸਹੀ ਸਮੇਂ ਨਾਲ ਤੁਸੀਂ ਇਹ ਮੇਰਾ ਵਰਸ਼ਨ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਤੁਹਾਡੇ ਚੈਨਲ ਦੇ ਥਰੂ, ਪਿੱਛੇ ਇੱਕ ਦੋ ਵੀਡੀਓ ਵੀ ਵਾਇਰਲ ਹੋਈਆਂ ਸੀ ਜਿਹਦੇ ਵਿੱਚ ਤੁਸੀਂ ਪੁਰਾਣਿਆਂ ਨਵਿਆਂ ਬਾਰੇ ਕੁਝ ਗੱਲਾਂ ਕੀਤੀਆਂ ਸੀ। ਉਹਦੇ ਬਾਰੇ ਮੈਂ ਆਪਣਾ ਪੱਖ ਸਪਸ਼ਟ ਕਰਨਾ ਚਾਹੁੰਦਾ ਕਿ ਮੈਂ ਐਮਐਲਏ ਬਣਨ ਤੋਂ ਬਾਅਦ 3 ਮਹੀਨੇ ਬਾਅਦ ਹੀ ਸਰਕਾਰ ਦੇ ਧਿਆਨ 'ਚ, ਮੌਜੂਦਾ ਮੰਤਰੀ ਦੇ ਧਿਆਨ 'ਚ ਲਿਆਤਾ ਸੀ ਵੀ ਉੱਥੇ ਗੋਲਡਨ ਫੋਰੈਸਟ ਦੀ ਪੋਜੀਸ਼ਨ ਆ ਹੈ। ਲੇਕਿਨ ਰਾਜਨੀਤੀ ਛੜਯੰਤਰ, ਕੁਝ ਜਿਹੜੇ ਲੋਕ ਸੀ ਜਿਹੜੇ ਭਾਲਦੇ ਸੀ ਵੀ ਕਿਤੇ ਨਾ ਕਿਤੇ ਕੋਈ ਹਿਸਾਬ ਕਿਤਾਬ ਲੱਗ ਜਾਏ ਜਿਵੇਂ ਪਿਛਲਿਆਂ ਲਾਇਆ, ਕਿਉਂ ਮੈਂ ਕਿਸਾਨ ਪੁੱਤ ਹਾਂ, ਮੈਂ ਜ਼ਮੀਨ ਨੂੰ ਪਿਆਰ ਕਰਦਾ, ਤੇ ਮੈਂ ਮਾਨ ਸਾਹਿਬ ਦੇ ਜਿਹੜੇ ਮੰਤਰੀ ਨੇ ਉਹਦੇ ਧਿਆਨ 'ਚ ਬਕਾਇਦਾ ਮੇਲ ਕਰਕੇ ਬਾਈ ਹੈਂਡ ਵੀ ਦੇ ਕੇ ਆਇਆ ਸੀਗਾ। ਸਰਕਾਰ ਉਸ ਕਾਰਗੁਜ਼ਾਰੀ 'ਚ ਲੱਗੀ ਹੋਈ ਹੈ, ਉਹ ਜਲਦੀ ਸਾਰਾ ਕੁਝ ਹੋ ਪਾਏਗਾ।
ਸਰਕਾਰ ਨੇ ਤਾਂ ਬਹੁਤ ਨੋਟੀਫਿਕੇਸ਼ਨ ਕੱਢੇ, ਇੱਕ ਦੋ ਤਾਂ ਅਸੀਂ ਵੀ ਖੁਦ ਪੜ੍ਹੇ ਆ, ਆਪਣੇ ਹੱਥ ਦੇ ਵਿੱਚ ਕਾਪੀਆਂ ਪੜ੍ਹ ਕੇ ਮੀਡੀਆ ਨਾਲ ਵੀ ਜਨਤਕ ਕੀਤੇ ਆ ਕਿ ਸਰਕਾਰ ਨੇ ਤਾਂ ਹੁਕਮ ਦੇ ਦਿੱਤਾ ਕਿ ਜ਼ਮੀਨ ਤੋਂ ਕਬਜ਼ਾ ਛੱਡਣਾ ਚਾਹੀਦਾ, ਪਰ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ, ਚਾਹੇ ਉਹ ਡਿਪਟੀ ਕਮਿਸ਼ਨਰ ਸਨ ਜਾਂ ਸਥਾਨਕ ਐਸਡੀਐਮ, ਕਹਿੰਦੇ ਉਹਨਾਂ ਨੇ ਅੱਗੇ ਨਹੀਂ ਕੁਛ ਕੀ ਅਮਲੀ ਰੂਪ 'ਚ ਕੀਤਾ।
ਦੇਖੋ, ਦੋ ਚੀਜ਼ਾਂ ਨੇ ਜੀ। ਇੱਕ ਵਿਧਾਇਕ ਦਾ ਕੰਮ ਹੁੰਦਾ ਸਰਕਾਰ ਦੇ ਕੰਨਾਂ ਤੱਕ ਉਹ ਗੱਲ ਨੂੰ ਆਵਾਜ਼ ਪਹੁੰਚਾਉਣਾ। ਮੁੱਖ ਮੰਤਰੀ ਸਾਹਿਬ ਤਾਂ ਖੁਦ ਇਸ ਚੀਜ਼ ਦੇ ਪਿੱਛੇ ਲੱਗੇ ਹੋਏ ਨੇ, ਪੰਚਾਇਤ ਮੰਤਰੀ, ਕਿ ਜਿੰਨੀਆਂ ਵੀ ਸ਼ਾਮਲਾਟ ਜ਼ਮੀਨਾਂ ਨੇ, ਨਜਾਇਜ਼ ਕਬਜ਼ਿਆਂ ਵਾਲੀਆਂ ਜ਼ਮੀਨਾਂ ਨੇ, ਪੰਜਾਬ 'ਚ ਸੈਂਕੜੇ ਏਕੜ ਜ਼ਮੀਨਾਂ ਜਿਹੜੀਆਂ ਛੁਡਾਈਆਂ ਵੀ ਗਈਆਂ ਨੇ। ਜਿਹੜੀ ਤੁਸੀਂ ਗੋਲਡਨ ਫੋਰੈਸਟ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਫੇਰ ਦੁਬਾਰਾ ਹੀ ਰਿਪੀਟ ਕਰਦਾ ਕਿ ਮੈਂ ਤਾਂ ਐਮਐਲਏ ਬਣਨ ਤੋਂ 3 ਮਹੀਨੇ ਬਾਅਦ ਹੀ ਸਰਕਾਰ ਦੇ ਧਿਆਨ 'ਚ ਔਰ ਮੰਤਰੀ ਸਾਹਿਬ ਦੇ ਧਿਆਨ 'ਚ ਲਿਆ ਦਿੱਤਾ ਸੀਗਾ। ਉਸ ਤੋਂ ਬਾਅਦ ਇਹ ਕੰਮ ਸਾਰੇ ਪ੍ਰਸ਼ਾਸਨ ਦੇ ਨੇ, ਡੀਸੀ ਲੈਵਲ ਤੇ ਐਸਡੀਐਮ ਲੈਵਲ ਤੇ ਜਿਹੜੇ ਕੰਮ ਹੋਣੇ ਨੇ। ਮੈਨੂੰ ਉਮੀਦ ਹੈ ਕਿ ਜਲਦੀ ਇਹ ਚੀਜ਼ਾਂ ਕਰ ਲਈਆਂ ਜਾਣਗੀਆਂ।
ਮਤਲਬ ਜਿਹੜੀ ਦੇਰੀ ਹੋਈ ਹੈ ਉਹ ਜ਼ਿਲ੍ਹਾ ਪ੍ਰਸ਼ਾਸਨ ਦੇ ਕਰਕੇ, ਉਹਦੇ ਬਾਰੇ ਤੁਸੀਂ ਸਰਕਾਰ ਨੂੰ ਜਾਣੂ ਕਰਵਾਇਆ ਕਿ ਇਹ ਤਾਂ ਸਰਕਾਰ ਦੀ ਬਦਨਾਮੀ ਹੋ ਰਹੀ ਆ? ਕਿਉਂਕਿ ਸਥਾਨਕ ਲੋਕ ਬੜੇ ਕੁਰਲਾ ਰਹੇ ਸੀ ਜਿਹੜੇ ਲੱਗੇ ਹੋਏ ਸੀ ਇਸ ਮਸਲੇ ਨੂੰ ਲੀਡ ਕਰਨ ਨੂੰ ਲੈ ਕੇ, ਕਹਿੰਦੇ ਕਿ ਸਰਕਾਰੀ ਪੱਧਰ ਦੇ ਉੱਤੇ ਜੇ ਹੁਕਮ ਆ ਰਿਹਾ, ਮਹਿਕਮੇ ਦਾ ਹੁਕਮ ਆ ਰਿਹਾ, ਮਾਲ ਮਹਿਕਮੇ ਨੇ ਚਿੱਠੀ ਕੱਢ ਦਿੱਤੀ, ਫਿਰ ਡਿਪਟੀ ਕਮਿਸ਼ਨਰ ਜਾਂ ਐਸਡੀਐਮ ਜੇਕਰ ਰੋਕਣਗੇ ਕੰਮ ਨੂੰ, ਬਦਨਾਮੀ ਤੇ ਆਖਰਕਾਰ ਸਰਕਾਰ ਦੀ ਹੋਣੀ।
ਐਕਚੁਅਲੀ ਛੋਟੇ ਵੀਰੇ, ਸਾਰੀ ਕੋਈ ਡਿਪਟੀ ਕਮਿਸ਼ਨਰ ਜਾਂ ਐਸਡੀਐਮ ਨੇ ਕਿਸੇ ਚੀਜ਼ ਨੂੰ, ਪ੍ਰਕਿਰਿਆ ਨੂੰ ਰੋਕਿਆ ਨਹੀਂ।
ਲੇਕਿਨ ਜਿਹੜੇ ਕੁਝ ਸੱਜਣ ਇਹੋ ਜਿਹੀਆਂ ਗਤੀਆਂ ਵਿਧੀਆਂ ਫੈਲਾ ਰਹੇ ਨੇ, ਉਹ ਪਿਛਲੀਆਂ ਸਰਕਾਰਾਂ 'ਚ ਉਹਨਾਂ ਦੀ ਸ਼ਮੂਲੀਅਤ ਹੋ ਸਕਦੀ ਹੈ, ਉਹ ਸਰਕਾਰ ਦੋਖੀ ਹੋ ਸਕਦੇ ਨੇ, ਸਰਕਾਰ ਦੇ ਖਿਲਾਫ ਹੋ ਸਕਦੇ ਨੇ, ਸਰਕਾਰ ਦੇ ਖਿਲਾਫ ਉਹ ਪ੍ਰਚਾਰ ਕਰਦੇ ਨੇ। ਅੱਛੇ ਵਰਕਰ ਦਾ, ਅੱਛੇ ਐਮਐਲਏ ਦਾ, ਅੱਛੇ ਲੀਡਰ ਦਾ ਹੱਕ ਬਣਦਾ ਕਿ ਜਿੱਥੇ ਗਲਤ ਹੋ ਰਿਹਾ ਉਹਦੇ ਖਿਲਾਫ ਆਵਾਜ਼ ਬੁਲੰਦ ਕਰਨੀ। ਮੈਂ ਪਹਿਲਾਂ ਵੀ ਇਹਦੇ ਹੱਕ 'ਚ ਸੀ, ਅੱਜ ਵੀ, ਕਿ ਜਿਹੜੀਆਂ ਪੰਜਾਬ ਦੇ ਵਿੱਚ ਇੰਨੇ ਲੱਖਾਂ ਏਕੜ ਜ਼ਮੀਨਾਂ ਛੁਡਾਈਆਂ ਗਈਆਂ ਨੇ, ਸੈਂਕੜਿਆਂ ਜ਼ਿਮੀਂਦਾਰ ਜਿਹੜੇ ਪਿਛਲੇ ਆਮ ਤੌਰ ਤੇ ਖੇਤੀ ਕਰਨ ਵਾਲੇ ਲੋਕ ਜਿਹੜੇ ਨਜਾਇਜ਼ ਕਬਜ਼ਿਆਂ ਦੇ ਉੱਪਰ 20-20 30-30 ਸਾਲ ਤੋਂ ਕਬਜ਼ਾ ਧਾਰੀ ਬੈਠੇ ਸੀ, ਪੰਜਾਬ 'ਚ ਹਰ ਜਗ੍ਹਾ ਉਹਨਾਂ ਤੋਂ ਕਬਜ਼ੇ ਛੁਡਾਏ ਗਏ ਆ। ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਔਰ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਉਪਰਾਲਾ ਕੀਤਾ। ਮੈਨੂੰ ਉਮੀਦ ਹੈ ਡੇਰਾਬੱਸੀ ਦੇ ਵਿੱਚ ਪੁਰਾਣੀਆਂ ਸਰਕਾਰਾਂ ਦੇ ਦੌਰਾਨ ਜ਼ੀਰਕਪੁਰ ਸ਼ਹਿਰ ਦੇਖ ਲਓ, ਕਈ ਸੌ ਏਕੜ ਜਿਹੜੀ ਸ਼ਾਮਲਾਟ ਜ਼ਮੀਨਾਂ ਤੇ ਨਜਾਇਜ਼ ਉਸਾਰੀਆਂ ਕਰਕੇ, ਕਿਸੇ ਬਾਏਂ ਦਾਏਂ ਕਰਕੇ ਅੱਜ ਉੱਥੇ ਬਹੁਤ ਵੱਡੇ ਵੱਡੇ ਫਲੈਟ ਤੱਕ ਉਸਰ ਗਏ। ਮੈਂ ਮਾਨ ਸਾਹਿਬ ਤੋਂ, ਮੁੱਖ ਮੰਤਰੀ ਸਾਹਿਬ ਤੋਂ ਅਪੀਲ ਵੀ ਕੀਤੀ ਹੈ, ਮੰਗ ਵੀ ਕਰਾਂਗਾ ਕਿ ਜਲਦੀ ਹੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ।
ਇੱਕ ਆਪ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੀ ਸ਼ੁਰੂਆਤ ਤੁਹਾਡੇ ਹਲਕੇ ਤੋਂ ਹੋ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਵਿਧਾਇਕ ਤਾਂ ਕਹਿੰਦੇ ਕਿ ਸਾਡੇ ਵੱਲੋਂ ਹੋਵੇ। ਜਦੋਂ ਤੁਹਾਨੂੰ ਇਹ ਮੌਕਾ ਮਿਲ ਗਿਆ, ਉਹ ਤਜਰਬਾ ਕਿਵੇਂ ਦਾ ਸੀ, ਉਸ ਦਿਨ ਦਾ ਮਾਹੌਲ ਕਿਵੇਂ ਦਾ ਸੀ?
ਛੋਟੇ ਵੀਰ, ਮੇਰੇ ਲਈ ਜ਼ਿੰਦਗੀ ਦਾ ਬਹੁਤ ਵੱਡਾ ਖੁਸ਼ੀ ਦਾ ਦਿਨ ਸੀ ਕਿ ਆਪਕੀ sarkar aapke dwar ਜਿਹੜਾ ਕੈਂਪ ਮਾਨ ਸਾਹਿਬ ਨੇ ਸ਼ੁਰੂਆਤ ਕੀਤੀ ਹੈ ਡੇਰਾਬੱਸੀ ਹਲਕੇ ਤੋਂ। ਮੈਂ ਤੁਹਾਡੇ ਚੈਨਲ ਤੋਂ ਦੱਸਦਿਆਂ ਮੈਨੂੰ ਖੁਸ਼ੀ ਹੁੰਦੀ ਹੈ ਕਿ ਮਾਨ ਸਾਹਿਬ ਦੇ ਹਦਾਇਤਾਂ ਮੁਤਾਬਕ ਹੀ ਮੈਂ ਲਗਭਗ ਐਮਐਲਏ ਬਣਨ ਤੋਂ ਬਾਅਦ ਦੂਜੇ ਮਹੀਨੇ ਹੀ ਆਪਕੀ sarkar aapke dwar ਆਪਣੇ ਹਲਕੇ 'ਚ ਕੈਂਪ ਲਾਣੇ ਸ਼ੁਰੂ ਕੀਤੇ ਸੀ। ਲਗਭਗ 45 ਕੈਂਪ ਮੈਂ ਪਹਿਲਾਂ ਲਾ ਚੁੱਕਿਆ ਸੀਗਾ ਔਰ ਹੁਣ ਮੈਨੂੰ ਦੱਸਦਿਆਂ ਤੁਹਾਡੇ ਚੈਨਲ ਤੋਂ ਖੁਸ਼ੀ ਹੁੰਦੀ ਹੈ ਕਿ 100 ਦੇ ਕਰੀਬ ਲਗਭਗ ਜਿਸ ਦਿਨ ਦੀ ਮਾਨ ਸਾਹਿਬ ਨੇ ਇਹ ਸਕੀਮ ਲਾਂਚ ਕੀਤੀ ਹੈ, 100 ਤੋਂ ਉੱਪਰ ਕੈਂਪ ਮੈਂ ਆਪ ਕੈਂਪ ਜਾ ਕੇ, ਇਕੱਲੇ ਇਕੱਲੇ ਕੈਂਪ ਜਾ ਕੇ ਲੋਕਾਂ ਨੂੰ ਮਿਲ ਕੇ ਲੋਕਾਂ ਦੇ ਕੰਮ ਕਰਵਾਏ ਨੇ ਔਰ ਸਾਰੇ ਅਫਸਰ ਸਾਹਿਬਾਨ ਨੇ ਬਹੁਤ ਵਧੀਆ ਸਾਥ ਦਿੱਤਾ। ਮਾਨ ਸਾਹਿਬ ਦੇ ਆਦੇਸ਼ਾਂ ਨੂੰ ਹੂਬਹੂ ਉਹਨਾਂ ਦੀ ਪਾਲਣਾ ਕੀਤੀ।
ਮਤਲਬ ਮੁੱਖ ਮੰਤਰੀ ਸਾਹਿਬ ਦੀ ਨਜ਼ਰ 'ਚ ਸੀ ਤੁਹਾਡਾ ਰਿਪੋਰਟ ਕਾਰਡ ਵੀ ਇਹ ਤਾਂ ਪਹਿਲਾਂ ਹੀ ਇਹ ਕੰਮ ਕਰਦੇ ਆ, ਇੱਥੋਂ ਹੀ ਕਰ ਲਓ ਸ਼ੁਰੂ?
ਨਹੀਂ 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 ਨਹੀਂ, ਇਹ ਗੱਲ ਨਹੀਂ ਛੋਟੇ ਵੀਰ। ਮੁੱਖ ਮੰਤਰੀ ਸਾਹਿਬ ਨੇ ਮੈਨੂੰ ਜ਼ਰੂਰ ਇਹ ਕਿਹਾ ਸੀਗਾ ਕਿ ਯਾਰ ਚੰਡੀਗੜ੍ਹ ਦੇ ਨੇੜੇ ਸਭ ਤੋਂ ਵਧੀਆ ਹਲਕਾ ਤੇ ਆਪਕੀ sarkar aapke dwar ਇਹ ਜਿਹੜਾ ਕੈਂਪ ਹੈ ਇਹਨੂੰ ਲਾਓ ਤੇ ਇਹਦੀ ਜਾਣਕਾਰੀ ਮੈਨੂੰ ਦਿਓ। ਤੇ ਸੀਐਮ ਸਾਹਿਬ ਦੇ ਤਾਂ ਪਹਿਲੀ ਵਿਜ਼ਨ 'ਚ ਸਾਰੀਆਂ ਚੀਜ਼ਾਂ ਸੀਗੀਆਂ।
ਜੀ। ਤਾਂ ਉਦੋਂ ਦੋ ਕੁੜੀਆਂ ਮਿਲਦੀਆਂ ਆ ਕੇ, ਉਹ ਕਹਿੰਦੀਆਂ ਵੀ ਸਾਡੀ ਮਜਬੂਰੀ ਹੈ ਕਿ ਸਾਡਾ ਜਿਹੜਾ ਫਿਜ਼ੀਕਲ ਟੈਸਟ ਇਸ ਤਰ੍ਹਾਂ ਦਾ ਸੀ, ਕੁੜੀ ਸਿਲੈਕਟ ਹੀ ਨਹੀਂ ਹੋ ਸਕੀ। ਉਹ ਹਜੇ ਵੀ ਫੋਨ ਕਰ ਕਰਕੇ ਮੀਡੀਆ ਨੂੰ, ਹੋਰਨਾਂ ਨੂੰ ਕਹੀ ਜਾਂਦੇ ਆ ਕਿ ਸਾਡੀ ਸੀਐਮ ਸਾਹਿਬ ਨੂੰ ਕਹਿੰਦੇ ਵੀ ਅਸੀਂ ਖੁਸ਼ਕਿਸਮਤ ਆ ਤੁਹਾਡੇ ਵਾਂਗ ਕਿ ਸਾਨੂੰ ਉਹ ਮੌਕੇ ਤੇ ਮਿਲੇ, ਸਾਨੂੰ ਭਰੋਸਾ ਦਿੱਤਾ, ਪਰ ਗੱਲ ਹਾਲੇ ਨਹੀਂ ਬਣੀ ਕਹਿੰਦੇ।
ਛੋਟੇ ਵੀਰ, ਮਾਨ ਸਾਹਿਬ ਦੇ ਸਭ ਕੁਝ ਧਿਆਨ 'ਚ ਹੈ। ਤੁਸੀਂ ਦੇਖਿਆ ਹੋਵੇਗਾ ਕਿ ਉਸ ਕੁੜੀਆਂ ਨੇ ਫਾਇਰ ਦੀ ਭਰਤੀ ਬਾਰੇ ਕਿੰਨਾ ਕੁਝ, ਯਾਰ ਕਦੀ ਇਹੋ ਜਿਹਾ ਮੁੱਖ ਮੰਤਰੀ ਦੇਖਿਆ? ਇੱਕ ਮੇਰੇ ਹਲਕੇ ਦੇ ਬੱਚੇ ਦੀਆਂ ਦੋਵੇਂ ਬਾਜੂ ਕੱਟੇ ਸੀ, ਕਿਵੇਂ ਜੱਫੀ ਪਾ ਕੇ ਤੇ ਸੀਐਮ ਸਾਹਿਬ ਭਾਵੁਕ ਹੋਏ, ਉਹਨਾਂ ਨੇ ਆਪਣੇ ਬੱਚੇ ਤਰ੍ਹਾਂ ਨੂੰ ਛਾਤੀ ਨਾਲ ਲਾਇਆ ਸੀ। ਉਸ ਤੋਂ ਬਾਅਦ ਕਿੰਨੇ ਲੋਕ ਉਹਨਾਂ ਨੂੰ ਮਿਲੇ ਨੇ, ਕਿਸਾਨ ਮਿਲੇ, ਮਜ਼ਦੂਰ ਮਿਲੇ, ਟਰਾਂਸਪੋਰਟਰ ਮਿਲੇ, ਵਪਾਰੀ ਮਿਲੇ। ਉਹ ਯਾਰ ਇਹੋ ਜਿਹਾ ਛੋਟੇ ਵੀਰ ਮੁੱਖ ਮੰਤਰੀ ਕਿਤੇ ਮਿਲਦਾ? ਇਹਨਾਂ 5 ਸਾਲ ਪਹਿਲਾਂ ਦੇਖ ਲਓ, ਕੈਪਟਨ ਸਾਹਿਬ ਦੇ ਟਾਈਮ ਦੇਖ ਲਓ, ਮੇਰਾ ਖਿਆਲ 5 ਸਾਲ 'ਚ ਇੱਕ ਵਾਰੀ ਵੀ ਆਪਣੇ ਐਮਐਲਏ ਨਹੀਂ ਸੀ ਮਿਲਦਾ। ਅਬ ਮੈਂ ਖੁਸ਼ਕਿਸਮਤ ਹਾਂ, ਮੈਂ ਤਕਰੀਬਨ ਦੂਜੇ ਦਿਨ, ਇੱਕ ਦੋ ਦਿਨਾਂ ਬਾਅਦ ਆਪਣੇ ਸੀਐਮ ਨੂੰ ਮਿਲਣਾ ਨਾ। ਵੱਡੀ ਗੱਲ ਜਿਹੜਾ derabassi ਹਲਕੇ ਚ ਆ ਕੇ ਜਨਾਬ ਆਪਕੀ sarkar aapke dwar ਜਿਹੜਾ ਲਾਂਚ ਕੀਤਾ, ਮੇਰੇ ਲਈ ਬਹੁਤ ਵੱਡੀ ਗੱਲ ਹੈ। ਪੰਜਾਬ 'ਚ ਇੱਕ ਅੱਛਾ ਸੁਨੇਹਾ ਗਿਆ ਔਰ ਮੇਰੇ ਉਸ ਸਟੇਜ ਦੇ ਉੱਪਰੋਂ ਹੀ ਮਾਨ ਸਾਹਿਬ ਨੇ ਜਿਹੜਾ ਟਵੀਟ ਕੀਤਾ ਸੀ ਐਨਓਸੀਜ਼ ਵਾਲੀ ਗੱਲ ਨੂੰ ਲੈ ਕੇ, ਉਹ ਵੀ ਸਾਰੀ ਗੱਲ ਕਲੀਅਰ ਕਰਤੀ। ਕਿਤੇ ਨਾ ਕਿਤੇ ਸਰਕਾਰ ਦੇ ਸੀਐਮ ਸਾਹਿਬ ਦੀ ਅਨਾਉਂਸਮੈਂਟ ਤੋਂ ਬਾਅਦ ਆਫੀਸਰ ਲੌਬੀ ਦੀ, ਮਿਨਿਸਟਰ ਲੌਬੀ ਦੀ, ਇਹ ਕਿਤੇ ਨਾ ਕਿਤੇ ਪ੍ਰਕਿਰਿਆ ਦੇ ਵਿੱਚੋਂ ਸਾਰੀਆਂ ਚੀਜ਼ਾਂ ਨਿਕਲਣੀਆਂ ਹੁੰਦੀਆਂ, ਜਲਦੀ ਸਾਰੀਆਂ ਇਹ ਚੀਜ਼ਾਂ ਹੱਲ ਹੋ ਜਾਣਗੀਆਂ।
ਮਤਲਬ ਮਿਲਣੀ ਦੇ ਦੌਰਾਨ ਜਿਨ੍ਹਾਂ ਜਿਨ੍ਹਾਂ ਨੂੰ ਭਰੋਸਾ ਦਿੱਤਾ ਗਿਆ, ਕੰਮ ਹੋਏਗਾ?
100% ਹੋਏਗਾ। ਮਾਨ ਸਾਹਿਬ ਭਰੋਸਾ ਹੀ ਉਹਨੂੰ ਦਵਾਉਂਦੇ ਨੇ ਜਿੱਥੇ ਉਹਨਾਂ ਨੇ ਕੰਮ ਕਰਨਾ ਹੁੰਦਾ। ਜਦੋਂ ਰਾਹ ਜਾਂਦੇ ਵੀ ਦੇਖ ਲੈਂਦੇ ਨੇ ਕਿ ਇਹ ਪੀੜਤ ਹੈ, ਮਜਬੂਰ ਹੈ, ਐ ਗਲਵੱਕੜੀ ਚ ਕੌਣ ਲੈਂਦਾ ਯਾਰ ਕਿਸੇ ਨੂੰ। ਪਹਿਲੀ ਵਾਰੀ ਮੇਰੀ ਜ਼ਿੰਦਗੀ ਦੇ 62 ਸਾਲਾਂ ਦੇ ਵਿੱਚ, ਬੜੇ ਸਾਲ ਇਹਨਾਂ ਸਰਕਾਰਾਂ ਦੇ ਨਾਲ ਅਸੀਂ ਪੁਰਾਣੀਆਂ ਦੇ ਦੇਖਿਆ ਕੰਮ ਕਰਕੇ, ਸੱਚਮੁੱਚ ਯਾਰ ਰੌਂਗਟੇ ਖੜੇ ਹੁੰਦੇ ਨੇ ਛੋਟੇ ਵੀਰ ਦੇਖ ਕੇ। ਇਹ ਪੰਜਾਬੀ ਪੁੱਤ ਹੈ ਨਾ ਜਿਹੜਾ ਦਰਿਆ ਦਿਲ ਇਨਸਾਨ ਹੈ। ਪਰਮਾਤਮਾ ਕਰੇ ਸੀਐਮ ਸਾਹਿਬ ਦੀ ਲੰਬੀ ਉਮਰ ਹੋਏ, ਇਸ ਤਰ੍ਹਾਂ ਪੰਜਾਬ ਦੀ ਰਹਿਨਮਾਈ ਕਰਦੇ ਰਹਿਣ ਤੇ ਇਹਨਾਂ ਦੀ ਰਹਿਨਮਾਈ ਦੇ ਵਿੱਚ ਪੰਜਾਬ ਰੰਗਲਾ ਪੰਜਾਬ ਬਣ ਸਕੇ।
ਇਹ ਕਿਸਾਨ ਅੰਦੋਲਨ ਨਾਲ ਜੁੜਿਆ ਸਵਾਲ ਆ। ਤੁਸੀਂ ਜਦੋਂ ਵੀ ਗੱਲ ਕੀਤੀ ਹੈ, ਸ਼ੁਰੂਆਤ ਕਰਦੇ ਹੋ ਕਿ ਮੈਂ ਐਮਐਲਏ ਬਾਅਦ ਚ ਆ, ਕਿਸਾਨ ਪਹਿਲਾਂ। ਪਰ ਅੱਜ ਕਿਸਾਨ ਦੁਖੀ ਬਹੁਤ ਆ, ਸੜਕਾਂ ਤੇ ਬੈਠੇ ਆ। ਤੁਹਾਡੇ ਗੁਆਂਢ ਵਿੱਚ ਹੀ ਉਹ ਦੇਖਿਆ ਤੁਸੀਂ ਕਿ ਸ਼ੰਭੂ ਬਾਰਡਰ ਦੇ ਉੱਤੇ ਕਿਸ ਢੰਗ ਨਾਲ ਲੋਕ ਤਸ਼ੱਦਦ ਸਹਿ ਰਹੇ ਆ। ਕਹਿੰਦੇ ਕਿ ਹਰਿਆਣੇ ਦਾ ਪ੍ਰਸ਼ਾਸਨ ਦੀ ਕਿਵੇਂ ਜੁਰਤ ਪੈ ਗਈ ਕਿ aam aadmi party ਦੀ ਸਰਕਾਰ ਦੇ ਹੁੰਦਿਆਂ ਪੰਜਾਬ 'ਚ ਉਹ ਡਰੋਨ ਨਾਲ ਇੱਧਰ ਗੋਲੇ ਸਿੱਟ ਜਾਣ। ਕਹਿੰਦੇ ਕਿਤੇ ਨਾ ਕਿਤੇ ਸਰਕਾਰ ਆ ਜਿਹੜੀ ਉਹ ਮੂਕ ਦਰਸ਼ਕ ਬਣ ਗਈ।
ਅਸਲ ਛੋਟੇ ਵੀਰ, ਮਾਨ ਸਾਹਿਬ ਦੀ ਸਰਕਾਰ, ਸਾਡੀ ਸਰਕਾਰ ਨੇ ਆਪਣੇ ਸਾਰੇ ਪ੍ਰੋਟੋਕਾਲ ਨੂੰ ਦੇਖਦੇ ਹੋਏ ਵਾਜਬ ਤਰੀਕੇ ਨਾਲ ਹਸਪੀਟਲ ਦੇ ਵਿੱਚ ਡਾਕਟਰਾਂ ਦੀ, ਮਿਨਿਸਟਰ ਸਾਹਿਬਾਨ ਦੀ ਡਿਊਟੀਆਂ ਲਾਈਆਂ, ਸਾਡੇ ਲੋਕਾਂ ਦੀਆਂ ਡਿਊਟੀਆਂ ਲਾਈਆਂ ਕਿ ਆਪਣੇ ਬਾਰਡਰ ਦੇ ਨੇੜੇ ਤੇੜੇ ਦੇ ਸਾਰੇ ਇਲਾਕੇ ਚੈੱਕ ਕਰੋ ਔਰ ਕਿਤੇ ਵੀ ਕਿਸਾਨ ਜਿੱਥੇ ਪੀੜਤ ਆ ਉਹਦੀ ਮਦਦ ਕਰੋ। ਇਹ ਅਨਨੈਸੈਸਰੀ ਸਾਡੇ ਜਿਹੜੇ ਲੋਕ ਨੇ ਆ ਵਿਰੋਧੀ, ਇਹਨਾਂ ਦੇ ਬੌਖਲਾਹਟ ਦਾ ਨਤੀਜਾ। ਮਾਨ ਸਾਹਿਬ ਦੀ ਸਰਕਾਰ, ਮੇਰੀ ਸਰਕਾਰ ਹਮੇਸ਼ਾ ਕਿਸਾਨਾਂ ਦੀ ਪਿੱਠ ਦੇ ਉੱਪਰ ਹੈ। ਅੱਜ ਵੀ ਮਾਨ ਸਾਹਿਬ ਨੇ ਇਹੀ ਲੋਕਾਂ ਨੂੰ ਬਿਆਨ ਦਿੱਤਾ ਸੀ ਤੁਹਾਡੇ ਚੈਨਲ ਦੇ ਥਰੂ ਕਿ ਮੈਂ ਕਿਸਾਨ ਪੁੱਤ ਆਂ, ਕਿਸਾਨਾਂ ਦਾ ਹਿਤੈਸ਼ੀ ਹਾਂ।
ਤੇ ਹਰਿਆਣਾ ਪ੍ਰਸ਼ਾਸਨ ਨੇ ਜੋ ਜੋ ਕੀਤਾ ਕਿਸਾਨਾਂ ਨਾਲ, ਉਹਨੂੰ ਤੁਸੀਂ ਜਦੋਂ ਤੁਹਾਨੂੰ ਪਤਾ ਲੱਗਦਾ ਪਹਿਲੀ ਵਾਰੀ, ਉਦੋਂ ਕੀ ਸੋਚਿਆ, ਕੀ ਮਨ ਚ ਆਇਆ?
ਛੋਟੇ ਵੀਰ, ਮੈਂ ਤਾਂ ਪਹਿਲੀ ਹਰਿਆਣਾ ਸਰਕਾਰ ਦੇ cm khattar ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਵੀ ਯਾਰ ਦਿੱਲੀ ਕਿਸਾਨ ਜਾ ਰਿਹਾ, ਸੜਕਾਂ ਤੂੰ ਮੇਰੇ ਹਲਕਿਆਂ ਦੀ ਤੁੜਵਾ ਰਿਹਾ। ਅੱਜ ਡੇਰਾਬੱਸੀ ਹਲਕੇ ਦੀ ਸੜਕਾਂ ਦਾ ਹਾਲਾਤ ਦੇਖ ਲਓ, ਸਾਰੀ ਹਰਿਆਣਾ ਰੋਡਵੇਜ ਉੱਥੋਂ, ਓਵਰਲੋਡ ਟਰੱਕ ਉੱਥੋਂ, ਫਿਰ ਲੋਕ ਕਹਿੰਦੇ ਨੇ ਬਰਵਾਲਾ ਰੋਡ। ਬਰਵਾਲਾ ਰੋਡ ਦੇ ਉੱਪਰ ਚਾਰ ਵਾਰ ਅਸੀਂ ਉਹਦੀ ਰਿਪੇਅਰ ਕਰਾ ਚੁੱਕੇ ਹਾਂ। ਹੈਵੀ ਵਹੀਕਲ ਹਰਿਆਣੇ ਦੇ ਸਾਰੇ ਜਿਹੜਾ ਟ੍ਰੈਫਿਕ ਹੈ, ਹੈਵੀ ਟ੍ਰੈਫਿਕ ਲੋਡ ਹੋਣ ਕਰਕੇ ਮੇਰੇ ਹਲਕੇ ਦਾ ਛੋਟੇ ਬਹੁਤ ਬੁਰਾ ਹਾਲ ਕੀਤਾ ਪਿਆ। ਤਿੰਨ ਵਾਰ ਸੜਕਾਂ ਦੀ ਰਿਪੇਅਰ ਕਰਨ ਦੇ ਬਾਵਜੂਦ। ਤੁਸੀਂ ਕਿਸਾਨਾਂ ਦੇ ਅੰਦੋਲਨ ਨੂੰ ਜਾਣਦੇ ਹੋ, ਦਿੱਲੀ ਜਿਹੜਾ ਕਿਸਾਨ ਜਾਂਦਾ, ਕਿਉਂ ਰੋਕਦੇ ਉਹਨੂੰ? ਜਾਣ ਬੁੱਝ ਕੇ ਪੰਜਾਬ ਦੇ ਅੰਦਰ ਇਹ ਚੀਜ਼ਾਂ ਕ੍ਰੀਏਟ ਕਰਨ ਵਾਸਤੇ, ਕਿਸਾਨਾਂ ਨੂੰ ਗੁੰਮਰਾਹ ਕਰਨ ਵਾਸਤੇ ਔਰ ਸਰਕਾਰ ਦੀ ਕਿਰਕਿਰੀ ਕਰਾਉਣ ਲਈ ਇਹ ਖੱਟਰ ਸਾਹਿਬ ਪੂਰਾ ਜ਼ੋਰ ਲਾ ਰਹੇ। ਲੇਕਿਨ ਮੈਂ ਤੁਹਾਡੇ ਚੈਨਲ ਦੇ ਥਰੂ ਖੱਟਰ ਸਾਹਿਬ ਨੂੰ ਜ਼ਰੂਰ ਬੇਨਤੀ ਕਰਨਾ ਚਾਹੁੰਦਾ, ਜੇ ਤੁਸੀਂ ਇਹੋ ਜਿਹੇ ਕੰਮ ਕਰੋਗੇ ਤਾਂ ਪੰਜਾਬ ਦੀ ਸਰਕਾਰ ਦੇ ਰਸਤੇ, ਪੰਜਾਬ ਦੀਆਂ ਸੜਕਾਂ, ਜੇ ਤੁਸੀਂ ਸਾਡੀਆਂ ਸੜਕਾਂ ਹੀ ਤੋੜਨੀਆਂ ਨੇ, ਸਾਡੇ ਪੰਜਾਬ ਦੇ ਹਾਲਾਤ ਹੀ ਖਰਾਬ ਕਰਨੇ ਨੇ, ਆਉਣ ਵਾਲੇ ਟਾਈਮ 'ਚ ਤੁਹਾਡੇ ਵਾਸਤੇ ਸੜਕਾਂ ਬੰਦ ਹੋਣਗੀਆਂ।
ਜੀ, ਬਹੁਤ ਸ਼ੁਕਰੀਆ।
ਧੰਨਵਾਦ ਜੀ।
ਤਾਂ ਐਮਐਲਏ ਡੇਰਾਬੱਸੀ ਤੋਂ ਕੁਲਜੀਤ ਸਿੰਘ ਰੰਧਾਵਾ, ਜਿਨ੍ਹਾਂ ਨੇ ਆਪਣੇ ਕਿਸਾਨੀ ਅੰਦੋਲਨ ਦੇ ਬਾਰੇ ਜੋ ਇਹ ਸਮਝਦੇ ਆ, ਕੀ ਸੋਚਦੇ ਆ, ਉਹ ਗੱਲ ਰੱਖੀ ਯਾਰ। ਖਾਸ ਕਰਕੇ ਆਪ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਦੇ ਤਹਿਤ ਜੋ ਜੋ ਹੋਇਆ, ਉਸ ਦੇ ਬਾਰੇ ਇਹਨਾਂ ਦਾ ਕੀ ਕਹਿਣਾ ਸੀ, ਇਹ ਸਾਰੀ ਗੱਲਬਾਤ ਕੀਤੀ ਹੈ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Punjab Vidhan Sabha, Chandigarh.